ਇਸ ਕਤਲ ਲਈ ਸਰਕਾਰ ਪਹਿਲੇ ਨੰਬਰ ਤੇ ਜ਼ਿੰਮੇਵਾਰ ਹੈ, ਜਿਹਨੇ ਸਿਕਿਉਰਿਟੀ ਖੋਈ। ਅਸਲ ਦੇ ਵਿੱਚ ਮੈਂ ਅੱਜ ਪਰਿਵਾਰ ਨੂੰ ਮਿਲਿਆ। ਪਰਿਵਾਰ ਕਹਿੰਦਾ ਹੈ ਕਿ ਜੀ ਇਹ ਲੋਕਲ ਐਮਐਲਏ ਜਿਹੜਾ ਉਗੋਕੇ ਹੈ, ਉਹ ਇਸ ਕਤਲ ਵਾਸਤੇ ਜ਼ਿੰਮੇਵਾਰ ਹੈ। ਤੇ ਜਦੋਂ ਐਫ ਆਈ ਆਰ ਹੋਈ, ਪੁਲਿਸ ਅਫਸਰਾਂ ਨੇ ਭਾਈ ਨੂੰ ਘੇਰ ਲਿਆ, ਉਹਨੂੰ ਕਿਹਾ ਕਿ ਜੇ ਤੂੰ ਉਗੋਕੇ ਦਾ ਨਾਮ ਲਿਖਾਏਗਾ, ਕੇਸ ਕਮਜ਼ੋਰ ਹੋ ਜਾਏਗਾ, ਤੂੰ ਉਗੋਕੇ ਦਾ ਨਾਮ ਨਾ ਲਿਖਾ, ਇਹ ਵਿੱਚ ਐਫ ਆਈ ਆਰ ਦੇ ਨਹੀਂ ਲਿਖਣਾ। ਤੇ ਐਫ ਆਈ ਆਰ 'ਚ ਉਹਦਾ ਨਾਮ ਨਹੀਂ ਲਿਖਿਆ ਗਿਆ। ਅਸੀਂ ਮੰਗ ਕਰਦੇ ਹਾਂ ਕਿ ਇਹ ਕੇਸ ਦੀ ਸੀ ਬੀ ਆਈ ਤੋਂ ਜਾਂਚ ਹੋਵੇ ਤੇ ਜਿਹੜਾ ਪਰਿਵਾਰ ਦੀ ਅਨੁਸਾਰ ਐਫ ਆਈ ਆਰ ਲਿਖੀ ਜਾਵੇ ਤੇ ਲਾਭ ਸਿੰਘ ਉਗੋਕੇ ਦਾ ਨਾਮ ਇੱਕ ਸੌ ਵੀਹ ਬੀ ਚ ਪਾਇਆ ਜਾਵੇ।
ਇਹ ਅ, ਚੰਨੀ ਸਾਹਿਬ, ਇਹ ਜਿਹੜੀ ਗੱਲ ਹੈ, ਇਹ ਤੁਹਾਨੂੰ ਉਹਨਾਂ ਦੀ ਭੈਣ ਨੇ ਦੱਸੀ ਹੈ?
ਮੈਨੂੰ ਉਹਦੇ ਭੈਣ ਨੇ ਵੀ ਦੱਸੀ, ਉਹਦੇ ਭਾਈ ਨੇ ਵੀ ਦੱਸੀ।
ਜੀ। ਹੂੰ।
ਭੈਣ ਨੇ ਰੋ ਰੋ ਕੇ ਮੈਨੂੰ ਕਿਹਾ ਕਿ ਮੇਰਾ ਵੀਰ ਉਗੋਕੇ ਨੇ ਮਰਵਾਇਆ।
ਜੀ। ਜੀ।
ਭਾਈ ਨੇ ਮੈਨੂੰ ਜਿਹੜਾ ਪਰਚਾ ਦਰਜ ਕਰਨ ਗਿਆ ਸੀ, ਮੈਂ ਕਿਹਾ ਤੂੰ ਉੱਥੇ ਨਾਮ ਕਿਉਂ ਨਹੀਂ ਲਿਖਾਇਆ ਜੇ ਤੂੰ ਇਹ ਕਹਿੰਦਾ?
ਹਾਂ।
ਉਹ ਮੈਨੂੰ ਕਹਿੰਦਾ ਜੀ ਪੁਲਿਸ ਵਾਲੇ ਮੈਨੂੰ ਕਹਿੰਦੇ ਆ ਕਿ ਤੇਰਾ ਕੇਸ ਵੀਕ ਹੋ ਜਾਣਾ, ਐਸੀ ਇਹ ਨਾਮ ਨਹੀਂ ਲਿਖਣਾ, ਤੂੰ ਐਮਐਲਏ ਦਾ ਨਾਮ ਨਾ ਲਿਖਾ, ਇਸ ਕਰਕੇ ਮੇਰੇ ਕਹੇ ਤੇ ਲਿਖਿਆ ਨਹੀਂ।
ਹੂੰ। ਹੂੰ। ਕੋਈ ਇਹੋ ਜਿਹੀ ਵੀ ਗੱਲ ਆਈ ਹੈ ਵੀ ਧਮਕੀਆਂ ਆ ਰਹੀਆਂ ਸੀ ਕੋਈ ਸਰਕਾਰ ਵੱਲੋਂ ਜਾਂ ਐਮਐਲਏ ਵੱਲੋਂ, ਇਹੋ ਜਿਹੀ ਕੋਈ ਗੱਲ ਆਈ ਹੈ ਸਾਹਮਣੇ?
ਉਹ ਤਾਂ ਉਹ ਵੀਡੀਓ ਵਿੱਚ ਇਹ ਕਹਿ ਰਿਹਾ ਕਿ ਇੱਥੇ ਜਿਹਨੇ ਆਣਾ ਕਫਨ ਸਿਰ ਪਰ ਬੰਨ੍ਹ ਕੇ ਆਓ।
ਹੂੰ। ਹੂੰ।
ਉਹਨੇ ਸ਼ਰੇਆਮ ਉਹਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ ਐਮਐਲਏ ਨੇ।
ਜੀ।
ਇਸ ਤੋਂ ਇਲਾਵਾ ਹਮੇਸ਼ਾ ਉਹ ਅਸਲੇ ਦੀ ਮੰਗ ਕਰਦਾ ਰਿਹਾ ਕਿ ਮੇਰਾ ਅਸਲਾ ਵਾਪਸ ਕਰ ਦਿਓ।
ਜੀ। ਜੀ।
ਉਹ ਸਿਕਿਉਰਿਟੀ ਦੀ ਮੰਗ ਕਰਦਾ ਰਿਹਾ ਪੁਲਿਸ ਤੋਂ, ਇਹਨਾਂ ਨੇ ਕਦੇ ਉਹਦਾ ਅਸਲਾ ਨਹੀਂ ਦਿੱਤਾ, ਨਾ ਸਿਕਿਉਰਿਟੀ ਦਿੱਤੀ।
ਚੰਨੀ ਸਾਹਿਬ, ਨਜਾਇਜ਼ ਅਸਲਾ ਫਿਰ ਇੰਨਾ ਹੋ ਗਿਆ ਪੰਜਾਬ ਦੇ ਵਿੱਚ, ਆਮ ਤੌਰ ਤੇ ਕੋਈ ਮਰਜ਼ੀ ਲੈ ਲਓ ਜੀ।
ਤੁਸੀਂ ਇਹ ਦੇਖੋ, ਪੁਲਿਸ ਕਹਿੰਦੀ ਹੈ ਹੁਣ ਇਸ ਕਤਲ ਤੋਂ ਬਾਅਦ ਕਿ ਬੰਦੇ ਨੇ ਨਸ਼ਾ ਕਰਿਆ ਹੋਇਆ ਸੀ ਤੇ ਉਹ ਲੁਧਿਆਣੇ ਤੋਂ ਨਜਾਇਜ਼ ਅਸਲਾ ਲੈ ਕੇ ਆਇਆ ਸੀ। ਯੂਪੀ ਤੇ ਲਿਆਉਂਦੇ ਤਾਂ ਸੁਣੇ ਸੀ, ਬਿਹਾਰ ਤੇ ਲਿਆਉਂਦੇ ਸੁਣੇ ਸੀ, ਲੁਧਿਆਣੇ ਤੇ ਕਦ ਅਸਲਾ ਮਿਲਣ ਲੱਗ ਗਿਆ ਜੀ?
ਜੀ।
ਇਹਦਾ ਮਤਲਬ ਇਹ ਸਰਕਾਰ ਚ ਲੁਧਿਆਣੇ ਫ੍ਰੀ ਅਸਲਾ ਮਿਲ ਰਿਹਾ, ਜਿਹੜਾ ਮਰਜ਼ੀ ਲਿਆਓ, ਔਰ ਉਹ ਵੀਹ ਬਾਈ ਦਿਨਾਂ ਦਾ ਡੱਬ ਚ ਭਾਈ ਨਜਾਇਜ਼ ਅਸਲਾ ਘੁੰਮ ਰਿਹਾ ਸੀ। ਫੇਰ ਚਿੱਟਾ ਕਿੱਥੇ ਦੇ ਆ ਗਿਆ ਉਹਨੂੰ ਪ- ਮਿਲ- ਪੀਣ ਵਾਸਤੇ? ਇਹ ਕਹਿੰਦੇ ਸੀ ਚਿੱਟਾ ਖਤਮ ਕਰਤਾ, ਫਿਰ ਚਿੱਟੇ ਪੀ ਫਿਰਦਾ ਸੀ, ਉਹ ਕਿੱਥੇ ਦੇ ਆ ਗਿਆ? ਇਹ ਤਾਂ ਸ- ਪੁਲਿਸ ਮੰਗ ਮੰਨ ਰਹੀ ਹੈ ਨਾ। ਅੱਜ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਸਥਿਤੀ ਦੀ ਕੋਈ ਗੱਲ ਨਹੀਂ ਰਹਿ ਗਈ ਹੈ ਸਰਕਾਰ ਦੀ। ਇੱਥੇ ਫਿਰੌਤੀਆਂ, ਇੱਥੇ ਗੈਂਗਸਟਰ ਹੈ, ਇੱਥੇ ਕਤਲੋ ਗਾਰਤ ਹੈ, ਇੱਥੇ ਹਰ ਬੰਦਾ ਡਰ ਤੇ ਭੈ ਦੇ ਵਿੱਚ ਰਹਿ ਰਿਹਾ। ਜਿਹੜਾ ਸਰਕਾਰ ਦੇ ਖਿਲਾਫ ਬੋਲਦਾ ਹੈ, ਜਿਹੜਾ ਲੋਕਾਂ ਦੀ ਹੱਕ ਦੀ ਗੱਲ ਕਰਦਾ ਹੈ, ਉਹਦੇ ਤੇ ਪਰਚੇ ਹੁੰਦੇ ਆ, ਉਹ ਜੇਲ੍ਹਾਂ ਜਾਂਦਾ ਤੇ ਉਹਨੂੰ ਗੋਲੀਆਂ ਮਿਲਦੀਆਂ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿਵੇਂ ਦੇਖਦੇ ਹੋ? ਸਟੇਜਾਂ ਤੇ ਉਹ ਅਜੇ ਵੀ ਚੁਟਕਲੇ ਸੁਣਾ ਰਹੇ, ਸੁਹਿਰਦ ਲੱਗਦੇ ਆ ਪੰਜਾਬ ਪ੍ਰਤੀ ਉਹ?
ਮੈਂ ਇੱਕ ਗੱਲ ਕਹੀ ਸੀ ਇਲੈਕਸ਼ਨ ਤੋਂ ਪਹਿਲਾਂ ਲੋਕਾਂ ਨੂੰ, ਪੰਜਾਬ ਦਿਆਂ ਨੂੰ, ਇਹ ਵੱਖਰੀ ਗੱਲ ਹੈ ਮੇਰੀ ਲੋਕ ਮੰਨੇ ਨਹੀਂ।
ਜੀ।
ਮੈਂ ਕਿਹਾ ਸੀ ਸਟੇਜ ਚਲਾਉਣ ਦੇ ਵਿੱਚ ਤੇ ਸਟੇਟ ਚਲਾਉਣ ਦੇ ਵਿੱਚ ਬਹੁਤ ਫਰਕ ਹੁੰਦਾ ਹੈ। ਮੁੱਖ ਮੰਤਰੀ ਅੱਜ ਵੀ ਸਟੇਜ ਹੀ ਚਲਾਉਂਦਾ ਹੈ, ਕਈ ਵਾਰ ਤਾਂ ਅੰਦਰ ਹੀ ਖੜ ਕੇ ਲਾ ਦਿੰਦਾ, ਜਿਸ ਤਰ੍ਹਾਂ ਬਹੁਤ ਬੰਦੇ ਅੱਗੇ ਬੈਠੇ ਹੁੰਦੇ ਆ ਤੇ ਸਟੇਜ ਲਾ ਕੇ ਬੋਲਦਾ। ਅੱਜ ਤੱਕ ਉਹਨੇ ਸਟੇਟ ਨਹੀਂ ਚਲਾਈ। ਲੋਕਾਂ ਨੇ ਕੇਜਰੀਵਾਲ ਨੂੰ ਜਾਂ ਆਮ ਆਦਮੀ ਪਾਰਟੀ ਨੂੰ ਵੋਟਾਂ ਨਹੀਂ ਪਾਈਆਂ। ਪਹਿਲਾਂ ਇਹਨਾਂ ਦਾ ਗ੍ਰਾਫ ਨਹੀਂ ਸੀ ਉੱਠਿਆ, ਜਦ ਇਹਦਾ ਨਾਮ ਡਿਕਲੇਅਰ ਕਰਿਆ ਤਾਂ ਲੋਕਾਂ ਨੇ ਭਗਵੰਤ ਮਾਨ ਨੂੰ ਦੇਖ ਕੇ ਵੋਟਾਂ ਪਾਈਆਂ। ਇਹ ਅਸਲੀਅਤ ਹੈ। ਲੇਕਿਨ ਭਗਵੰਤ ਮਾਨ ਨੇ ਇੱਕ ਦਿਨ ਵੀ ਰਾਜ ਨਹੀਂ ਕਰਿਆ, ਰਾਜ ਉਹੀ ਕਰਦੇ ਆ। ਇਹਦੇ ਵਾਸਤੇ ਜ਼ਿੰਮੇਵਾਰ ਉਹ ਨਹੀਂ ਹੈ ਜਿਹੜੇ ਅੱਜ ਕਤਲੋਗਾਰਤ ਇੱਥੇ ਲੁੱਟ ਕੇ ਲਿਜਾ ਰਹੇ ਹੈ। ਜ਼ਿੰਮੇਵਾਰ ਭਗਵੰਤ ਮਾਨ ਹੈ ਜਿਹਨੇ ਗੋਡੇ ਟੇਕੇ ਹੋਏ ਹੈ। ਲੋਕਾਂ ਨੂੰ ਨਹੀਂ ਸੀ ਪਤਾ ਇੰਨਾ ਕਮਜ਼ੋਰ ਬੰਦਾ ਹੈ, ਇੰਨਾ ਡਰੂ ਬੰਦਾ ਹੈ, ਇਹ ਬੰਦਾ ਅੰਦਰ ਵੜ ਜਾਏਗਾ। ਲੋਕ ਅੱਜ ਜ਼ਿੰਮੇਵਾਰ ਸਾਰੀ ਗੱਲ ਵਾਸਤੇ ਭਗਵੰਤ ਮਾਨ ਹੈ, ਕੇਜਰੀਵਾਲ ਨਹੀਂ। ਉਹ ਤਾਂ ਆਈ ਲੁੱਟਣ ਹੈ, ਉਹਨਾਂ ਦੇ ਜ਼ਿੰਮੇ ਉਹਨਾਂ ਨੇ ਤਾਂ ਲੁੱਟਣਾ ਹੀ ਹੈ। ਗੱਲ ਇਹ ਹੈ ਕਿ ਖੋਟਾ ਸਿੱਕਾ ਆਪਣਾ, ਬਗਾਨਿਆਂ ਨੂੰ ਕਿਆ ਦੋਸ਼।
ਚੰਨੀ ਸਾਹਿਬ, ਚੰਨੀ ਸਾਹਿਬ, ਤੁਸੀਂ ਅਹ, ਲੋਕ ਸਭਾ ਦੇ ਵਿੱਚ ਵੀ ਇਦਾਂ ਦੇ ਮੁੱਦੇ ਅਹ, ਚੁੱਕੋਗੇ ਜਿਵੇਂ ਪਹਿਲਾਂ ਸਿੱਧੂ ਮੂਸੇਵਾਲੇ ਦਾ ਕਤਲ?
ਸਿੱਕਾ ਸਾਡਾ ਖੋਟਾ ਨਿਕਲਿਆ। ਅਸੀਂ ਪਹਿਲਾਂ ਵੀ ਚੁੱਕਦੇ ਹਾਂ। ਮੈਂ ਸਿੱਧੂ ਮੂਸੇਵਾਲੇ ਦਾ ਵੀ ਚੁੱਕਿਆ, ਇਹ ਵੀ ਚੱਕਾਂਗਾ। ਜਿੰਨੇ ਲੋਕਾਂ ਦੇ ਨਾਲ ਧੱਕੇ ਹੋ ਰਹੇ ਅਸੀਂ ਚੱਕਦੇ ਆਂ, ਲੇਕਿਨ ਇਹ ਬੇਸ਼ਰਮ ਹੋਈ ਵੀ ਹੈ ਸਰਕਾਰ, ਇਹਨਾਂ ਤੇ ਅਸਰ ਕੋਈ ਨਹੀਂ ਹੈ। ਅੱਜ ਸਾਡਾ ਭਾਈ ਮਰਿਆ ਤਾਂ ਸਾਨੂੰ ਦੁੱਖ ਅੰਦਰ ਅੱਗ ਲੱਗੀ ਹੋਈ ਹੈ।
ਪੁਲਿਸ ਕਹਿੰਦੀ, ਇੱਕ ਮਿੰਟ, ਪੁਲਿਸ ਕਹਿੰਦੀ ਇਹ ਸਿਆਸੀ ਕਤਲ ਨਹੀਂ ਹੈ, ਇਹ ਤਾਂ ਨਿੱਜੀ ਰੰਜਿਸ਼ ਦਾ ਮਾਮਲਾ ਸੀ, ਪੈਸੇ ਦਾ ਲੈਣ ਦੇਣ ਸੀ,
ਚੰਨੀ ਸਾਹਿਬ ਵੀ ਕਹਿੰਦੇ ਨਵੀਂ ਨਿੱਜੀ ਰੰਜਿਸ਼,
ਪੈਸੇ ਦਾ ਲੈਣ ਦੇਣ।
ਇਸ ਕਰਕੇ ਅਸੀਂ ਦੋਸਤ ਹੀ ਮਾਰ ਦਿੱਤਾ। ਤੁਹਾਨੂੰ ਲੱਗਦਾ ਹੈ?
ਵੀਰ ਜੀ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਇਹ ਸੀਬੀਆਈ ਨੂੰ ਜਾਂਚ ਦੇਣ, ਮਿੰਟਾਂ 'ਚ ਕੇਸ ਨਿਕਲੇਗਾ ਕਿ ਕੌਣ ਜ਼ਿੰਮੇਵਾਰ ਹੈ ਸਿਆਸੀ ਕਤਲ ਕਿਸ ਤਰ੍ਹਾਂ
ਹੂੰ
ਚੰਨੀ ਸਾਹਿਬ ਵੀ ਕਹਿੰਦੇ ਨਵੀਂ ਰੀਤ ਸ਼ੁਰੂ ਕਰਤੀ।
ਹੋਇਆ। ਇਹ ਤਾਂ ਮੂਸੇਵਾਲੇ ਦਾ ਵੀ ਸਿਆਸੀ ਕਤਲ ਨਹੀਂ ਮੰਗਦੇ।
ਹੂੰ
ਚੰਨੀ ਸਾਹਿਬ ਕਹਿੰਦੇ
ਐਸੀ ਕਹਿੰਦੇ ਉਹਨਾਂ ਦੀ ਵੀ ਪੈੜ ਜਿਸ ਦੇ ਜਾਣੀ ਨਾ, ਇਹਨਾਂ ਦੇ ਘਰ ਜਾਣੀ।
ਇੱਕ ਨਵੀਂ ਰੀਤ ਸ਼ੁਰੂ ਕਰਤੀ, ਸੋਸ਼ਲ ਮੀਡੀਆ ਅਕਾਊਂਟਾਂ ਦੀ ਰੀਚ ਘਟਾਉਣੀ ਸ਼ੁਰੂ ਕਰਤੀ ਤੇ ਬੰਦ ਕੀਤੇ ਜਾ ਰਹੇ ਆ।
ਇਸ ਗੱਲ ਤੇ ਇਸ ਗੱਲ ਦੇ ਵਿੱਚ ਆਪਾਂ ਹੋਰ ਗੱਲ ਨਾ ਆਪਣੇ ਐਡ ਕਰੀਏ।
ਅੱਛਾ, ਇੱਕ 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 ਸਵਾਲ ਹੈ, ਤੁਸੀਂ ਰਾਜ ਸਭਾ ਮੈਂਬਰ ਦੇਖੇ ਹੋਣੇ ਆ, ਹੁਣ ਇਹ ਭੇਜੇ ਹੈਗੇ, ਇੱਕ ਇੰਡਸਟਰੀਲਿਸਟ ਫਿਰ ਭੇਜ ਦਿੱਤੇ ਹੈਗੇ। ਪਹਿਲਾਂ ਇਹ ਕਹਿੰਦੇ ਹੁੰਦੇ ਸੀ ਕਿ ਆਮ ਘਰਾਂ ਦੇ ਜਾਣਗੇ, ਸੱਤ ਦੇ ਕਰੀਬ ਦੇ ਆ। ਇਹਨਾਂ ਦੇ ਵਿੱਚ ਜਿਹੜੇ ਕਹਿੰਦੇ ਸੀ ਡਿਪਟੀ ਸੀਐਮ ਸਾਡਾ ਦਲਿਤ ਹੋ, ਕੋਈ ਦਲਿਤ ਚਿਹਰਾ ਫਿਰ ਨਹੀਂ ਗਿਆ, ਕੋਈ ਐਸਸੀ ਚਿਹਰਾ ਫਿਰ ਨਹੀਂ ਗਿਆ, ਕੋਈ ਗਿਆ
ਇਹ ਸਿਰਫ ਉਹਨਾਂ ਨੂੰ ਕੈਂਡੀਡੇਟ ਬਣਾਉਂਦੇ ਜਿਨ੍ਹਾਂ ਕੋਲ ਪੈਸਾ ਹੈ।
ਜੀ।
ਪੈਸਾ ਲੈਂਦੇ ਆ ਨਹੀਂ ਲੈਂਦੇ ਇਹ ਇਹ ਜਾਣਨ ਜਾਂ ਲੋਕ ਜਾਣਨ, ਲੇਕਿਨ ਅੱਜ ਤੱਕ ਸੱਤਾਂ ਦੇ ਵਿੱਚ ਪੈਂਤੀ ਪਰਸੈਂਟ ਤੇ ਦਲਿਤ ਆਬਾਦੀ ਹੈ, ਵੀਹ ਪਰਸੈਂਟ ਤੇ ਓਬੀਸੀ ਆਬਾਦੀ ਹੈ।
ਹੂੰ
ਕਿਉਂ ਨਹੀਂ ਉਹਨਾਂ ਦਾ ਬੰਦਾ ਲੈਂਦੇ? ਪਹਿਲਾਂ ਕਹਿੰਦੇ ਸੀ ਡਿਪਟੀ ਸੀਐਮ ਦਲਿਤ ਬਣਾਉਂਗੇ, ਚਾਰ ਸਾਲ ਹੋਣ ਨੂੰ ਆਏ ਵੀ ਉਹ ਵੀ ਨਹੀਂ ਬਣਾਇਆ। ਹੁਣ ਸੱਤਾਂ ਚੋਂ ਕੋਈ ਵੀ ਦਲਿਤ ਰਾਜ ਸਭਾ ਦਾ, ਸੱਤਾਂ ਚੋਂ ਇੱਕੋ ਲੈ ਲੈਂਦੇ ਯਾਰ।
ਹੂੰ
ਵੈਸੇ ਬਣਦੇ ਇੱਥੇ ਚਾਰ ਹੈ, ਤਿੰਨ ਬਣ ਬਣਾ ਲਓ, ਲੇਕਿਨ ਤੁਸੀਂ ਤਿੰਨਾਂ ਚੋਂ ਇੱਕ ਵੀ ਨਹੀਂ ਦਿੱਤਾ।
ਹੂੰ ਹੂੰ
ਇਹ ਸਰਕਾਰ ਦਲਿਤ ਵਿਰੋਧੀ ਸਰਕਾਰ ਹੈ, ਓਬੀਸੀ ਵਿਰੋਧੀ ਸਰਕਾਰ ਹੈ, ਪੰਜਾਬੀਆਂ ਵਿਰੋਧੀ ਸਰਕਾਰ ਹੈ, ਕਿਸਾਨ ਵਿਰੋਧੀ ਸਰਕਾਰ ਹੈ। ਕੋਈ ਵਰਗ ਲੈ ਲਓ, ਅੱਜ ਇਹਨਾਂ ਤੋਂ ਤੰਗ ਬੈਠਾ।
ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਮੈਂ ਪਹਿਲਾਂ ਕਿਹਾ ਸੀ ਪਾਥੀਆਂ ਪੈਣੀਆਂ, ਉਹ ਤੁਹਾਨੂੰ ਮੈਂ ਦਿਖਾਵਾਂਗਾ ਭਾਈ।
ਚੰਨੀ ਸਾਹਿਬ, ਹਜੇ ਪੂਰੇ ਚੌਵੀ ਘੰਟੇ ਵੀ ਨਹੀਂ ਹੋਏ, ਉਸ ਤੋਂ ਪਹਿਲਾਂ ਹੀ ਜੋ ਪੁਲਿਸ ਦੇ ਬਿਆਨ ਆ ਰਹੇ ਹੈਗੇ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਹ ਆਪਸੀ ਦੋਸਤੀ ਸੀਗੀ ਉਹਨਾਂ ਦੀ ਤੇ ਪੈਸੇ ਦਾ।
ਇੱਕ ਅਗਾਂਹ ਵਧੂ ਲੀਡਰ ਸੀਗਾ, ਬੇਬਾਕ ਲੋਕਾਂ ਦੀ ਗੱਲ ਕਰਦਾ ਸੀ, ਲੋਕਾਂ ਦੇ ਹੱਕਾਂ ਵਿੱਚ ਬੋਲਣ ਵਾਲਾ ਬੰਦਾ ਸੀ, ਲੇਕਿਨ ਉਸ ਗੱਲਾਂ ਨੂੰ ਸਰਕਾਰ ਆਪਣੇ ਖਿਲਾਫ ਸਮਝਦੀ ਸੀ, ਕਿਉਂਕਿ ਜਿਹੜਾ ਵੀ ਲੋਕਾਂ ਦੇ ਹੱਕਾਂ ਦੀ ਗੱਲ ਕਰਦਾ, ਸਰਕਾਰ ਸਮਝਦੀ ਇਹ ਸਾਡੇ ਖਿਲਾਫ ਬੋਲਦਾ। ਇਸ ਕਰਕੇ ਇਹਦਾ ਇੱਥੋਂ ਦੇ ਐਮਐਲਏ ਦੇ ਨਾਲ ਝਗੜਾ ਸੀ। ਦੋ ਢਾਈ ਸਾਲ ਪਹਿਲਾਂ ਐਮਐਲਏ ਦੀ ਬੜੀ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋਈ ਉਹ ਗੱਲ ਕਿ ਐਮਐਲਏ ਨੇ ਕਿਹਾ ਕਿ ਲੱਫੜ ਮਾਰੋ ਕਿ ਇਹਨੂੰ ਪਾਸੇ ਕਰੋ, ਤੇ ਉਹਦੇ ਖਿਲਾਫ ਐਮਐਲਏ ਕਾਫੀ ਬੋਲਿਆ ਤੇ ਬਾਅਦ ਚ ਐਮਐਲਏ ਨੇ ਉਹਦੇ ਖਿਲਾਫ ਪਰਚੇ ਵੀ ਕੀਤੇ ਜਿਹੜੇ ਉਹਨੇ ਭੁਗਤੇ, ਤੇ ਫੇਰ ਉਹਦਾ ਅਸਲਾ ਲੈ ਲਿਆ ਗਿਆ, ਉਹਨੂੰ ਨਿਹੱਥਾ ਕਰ ਦਿੱਤਾ ਗਿਆ। ਜਿਸ ਤਰ੍ਹਾਂ ਮੂਸੇ ਵਾਲੇ ਨੂੰ ਨਿਹੱਥਾ ਕੀਤਾ ਗਿਆ ਸੀ ਉਹਦਾ ਹੀ ਸਿਕਿਉਰਿਟੀ ਲੈ ਕੇ, ਉਸੇ ਤਰ੍ਹਾਂ ਇਹਦਾ ਅਸਲਾ ਲੈ ਕੇ ਸਿਕਿਉਰਿਟੀ ਦਿੱਤੀ ਨਹੀਂ ਤੇ ਅੱਜ ਇਹਦਾ ਗੋਲੀਆਂ ਮਾਰ ਕੇ ਕਤਲ ਹੋ ਗਿਆ। ਜਿਹੜਾ ਵੀ ਬੰਦਾ ਸਰਕਾਰ ਦੇ ਖਿਲਾਫ ਬੋਲਦਾ ਹੈ, ਉਹਨੂੰ ਪਹਿਲਾਂ ਲਾਲਚ ਦਿੰਦੇ ਆ, ਜੇ ਲਾਲਚ 'ਚ ਨਹੀਂ ਆਉਂਦਾ ਤਾਂ ਧਮਕੀ ਦਿੰਦੇ ਆ, ਜੇ ਧਮਕੀ 'ਚ ਨਹੀਂ ਆਉਂਦਾ ਤਾਂ ਪਰਚਾ ਕਰਦੇ ਆ, ਫੇਰ ਪੁੱਛਦੇ ਤੁਸੀਂ ਸਾਡੇ ਮੁਤਾਬਕ ਚੱਲ ਹੈ, ਜੇ ਫੇਰ ਨਹੀਂ ਚੱਲਦਾ ਫਿਰ ਜੇਲ੍ਹ 'ਚ ਭੇਜਦੇ ਆ। ਜੇਲ੍ਹ ਜੇਲ੍ਹ ਵਿੱਚੋਂ ਵੀ ਆ ਕੇ ਸੈੱਟ ਨਹੀਂ ਹੁੰਦਾ ਇਹਨਾਂ ਦੇ ਨਾਲ, ਲੋਕਾਂ ਦੀਆਂ ਗੱਲਾਂ ਹੱਕ ਦੀਆਂ ਕਰਨ ਤੋਂ ਨਹੀਂ ਹਟਦਾ, ਚਾਹੇ ਉਹ ਪੱਤਰਕਾਰ ਹੈ, ਚਾਹੇ ਕੋਈ ਲੀਡਰ ਹੈ, ਚਾਹੇ ਕੋਈ ਆਮ ਬੰਦਾ ਹੈ, ਤਾਂ ਫਿਰ ਉਹਦੇ ਗੋਲੀਆਂ ਵੱਜਦੀਆਂ। ਇਹ ਇੱਥੇ ਦੀ ਸਰਕਾਰ ਦਾ ਕਿਰਦਾਰ ਹੈ। ਜਿਹੜਾ ਇਹ ਕਹਿੰਦੇ ਸਾਮ ਦਾਮ ਦੰਡ ਭੇਦ ਸਾਰਾ ਕੁਝ ਅਸੀਂ ਵਰਤਾਂਗੇ, ਸਿਸੋਦੀਆ ਕਹਿੰਦਾ, ਉਹੀ ਅੱਜ ਇਹਨਾਂ ਨੇ ਕੰਮ ਕੀਤਾ। ਇਸ ਕਤਲ ਲਈ ਸਰਕਾਰ ਪਹਿਲੇ ਨੰਬਰ ਤੇ ਜ਼ਿੰਮੇਵਾਰ ਹੈ ਜਿਹਨੇ ਸਿਕਿਉਰਿਟੀ ਖੋਈ। ਅਸਲ ਦੇ ਵਿੱਚ ਮੈਂ ਅੱਜ ਪਰਿਵਾਰ ਨੂੰ ਮਿਲਿਆ, ਪਰਿਵਾਰ ਕਹਿੰਦਾ ਹੈ ਕਿ ਜੀ ਇਹ ਲੋਕਲ ਐਮਐਲਏ ਜਿਹੜਾ ਉਗੋਕੇ ਹੈ, ਉਹ ਇਸ ਕਤਲ ਵਾਸਤੇ ਜ਼ਿੰਮੇਵਾਰ ਹੈ। ਤੇ ਜਦੋਂ ਐਫ ਆਈ ਆਰ ਹੋਈ, ਪੁਲਿਸ ਅਫਸਰਾਂ ਨੇ ਭਾਈ ਨੂੰ ਘੇਰ ਲਿਆ, ਉਹਨੂੰ ਕਿਹਾ ਕਿ ਜੇ ਤੂੰ ਉਗੋਕੇ ਦਾ ਨਾਮ ਲਿਖਾਏਗਾ ਕੇਸ ਕਮਜ਼ੋਰ ਹੋ ਜਾਏਗਾ, ਤੂੰ ਉਗੋਕੇ ਦਾ ਨਾਮ ਨਾ ਲਿਖਾ, ਇਹ ਵਿੱਚ ਐਫ ਆਈ ਆਰ ਦੇ ਨਹੀਂ ਲਿਖਣਾ, ਤੇ ਐਫ ਆਈ ਆਰ 'ਚ ਉਹਦਾ ਨਾਮ ਨਹੀਂ ਲਿਖਿਆ ਗਿਆ। ਅਸੀਂ ਮੰਗ ਕਰਦੇ ਹਾਂ ਕਿ ਇਹ ਕੇਸ ਦੀ ਸੀ ਬੀ ਆਈ ਤੋਂ ਜਾਂਚ ਹੋਵੇ ਤੇ ਜਿਹੜਾ ਪਰਿਵਾਰ ਦੀ ਅਨੁਸਾਰ ਐਫ ਆਈ ਆਰ ਲਿਖੀ ਜਾਵੇ ਤੇ ਲਾਭ ਸਿੰਘ ਉਗੋਕੇ ਦਾ ਨਾਮ ਇੱਕ ਸੌ ਵੀਹ ਬੀ ਚ ਪਾਇਆ ਜਾਵੇ।
ਇਹ ਅਹ, ਚੰਨੀ ਸਾਹਿਬ, ਇਹ ਜਿਹੜੀ ਗੱਲ ਹੈ ਇਹ ਤੁਹਾਨੂੰ ਉਹਨਾਂ ਦੀ ਭੈਣ ਨੇ ਦੱਸੀ ਹੈ?
ਮੈਨੂੰ ਉਹਦੇ ਭੈਣ ਨੇ ਵੀ ਦੱਸੀ, ਉਹਦੇ ਭਾਈ ਨੇ ਵੀ ਦੱਸੀ।
ਜੀ। ਹੂੰ।
ਭੈਣ ਨੇ ਰੋ ਰੋ ਕੇ ਮੈਨੂੰ ਕਿਹਾ ਕਿ ਮੇਰਾ ਵੀਰ ਉਗੋਕੇ ਨੇ ਮਰਵਾਇਆ।
ਜੀ। ਜੀ।
ਭਾਈ ਨੇ ਮੈਨੂੰ ਜਿਹਦਾ ਪਰਚਾ ਦਰਜ ਕਰਨ ਗਿਆ ਸੀ, ਮੈਂ ਕਿਹਾ ਤੂੰ ਉੱਥੇ ਨਾਮ ਕਿਉਂ ਨਹੀਂ ਲਿਖਾਇਆ ਜੇ ਤੂੰ ਇਹ ਕਹਿੰਦਾ?
ਹਾਂ।
ਉਹ ਮੈਨੂੰ ਕਹਿੰਦਾ ਜੀ ਪੁਲਿਸ ਵਾਲੇ ਮੈਨੂੰ ਕਹਿੰਦੇ ਆ ਕਿ ਤੇਰਾ ਕੇਸ ਵੀਕ ਹੋ ਜਾਣਾ, ਅਸੀਂ ਇਹ ਨਾਮ ਨਹੀਂ ਲਿਖਣਾ, ਤੂੰ ਐਮਐਲਏ ਦਾ ਨਾਮ ਨਾ ਲਿਖਾ, ਇਸ ਕਰਕੇ ਮੇਰੇ ਕਹੇ ਤੋਂ ਲਿਖਿਆ ਨਹੀਂ।
ਹੂੰ। ਹੂੰ। ਕੋਈ ਇਹੋ ਜਿਹੀ ਵੀ ਗੱਲ ਆਈ ਹੈ ਵੀ ਧਮਕੀਆਂ ਆ ਰਹੀਆਂ ਸੀ ਕੋਈ ਸਰਕਾਰ ਵੱਲੋਂ ਜਾਂ ਐਮਐਲਏ ਵੱਲੋਂ, ਇਹੋ ਜਿਹੀ ਕੋਈ ਗੱਲ ਆਈ ਹੈ ਸਾਹਮਣੇ?
ਉਹ ਤਾਂ ਉਹ ਵੀਡੀਓ ਵਿੱਚ ਕਹਿ ਰਿਹਾ ਕਿ ਇੱਥੇ ਜਿਹਨੇ ਆਣਾ ਕਫਨ ਸਿਰ ਪਰ ਬੰਨ੍ਹ ਕੇ ਆਓ।
ਹੂੰ। ਹੂੰ।
ਉਹਨੇ ਸ਼ਰੇਆਮ ਉਹਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ ਐਮਐਲਏ ਨੇ।
ਜੀ।
ਇਸ ਤੋਂ ਇਲਾਵਾ ਹਮੇਸ਼ਾ।
ਜੀ।